ਤੋ ਪਹਿਲਾਂ ਸਾਰੀਆਂ ਭੈਣਾਂ ਨੂੰ ਮਾਤਾਵਾਂ ਨੂੰ ਭਰਾਵਾਂ ਨੂੰ ਨੌਜਵਾਨਾਂ ਨੂੰ ਬਜ਼ੁਰਗਾਂ ਨੂੰ ਬੱਚਿਆਂ ਨੂੰ ਬੇਨਤੀ ਕਰਨਾ ਚਾਹਣਾ ਕਿ ਅਸੀਂ ਬਹੁਤ ਹੀ ਜ਼ਰੂਰੀ ਗੱਲਾਂ ਕਰਨ ਜਾ ਰਹੇ ਹਾਂ ਤੇ ਮੇਰਾ ਵੀਰ ਸਾਂਝਾ ਕਰੀ ਚੱਲਿਓ ਅੱਗੇ ਦੀ ਅੱਗੇ ਕਿਉਂਕਿ ਇਹ ਗੱਲਬਾਤ ਕੱਲੇ-ਕੱਲੇ ਘਰ ਤੱਕ ਕੱਲੇ-ਕੱਲੇ ਇਨਸਾਨ ਤੱਕ ਹਰ ਚੁੱਲ੍ਹੇ ਤੱਕ ਜਿੱਥੇ ਰੋਟੀ ਪੱਕਦੀ ਹੈ ਉੱਥੋਂ ਤੱਕ ਗੱਲ ਪਹੁੰਚਣੀ ਚਾਹੀਦੀ ਹੈ ਮੈਂ ਕਦੇ ਕਹਿੰਦਾ ਨਹੀਂ ਹੁੰਦਾ ਵੀ ਆਹ ਗੱਲ ਸਾਂਝੀ ਕਰ ਦੋ ਪਰ ਅੱਜ ਮੈਂ ਤੁਹਾਨੂੰ ਸਪੈਸ਼ਲੀ ਅਪੀਲ ਕਰਦਾ ਕਿ ਜਿਹੜਾ ਵੀ ਬੰਦਾ ਮੇਰੀ ਗੱਲ ਨੂੰ ਸੁਣਨ ਲੱਗੂਗਾ ਨਾਲ ਦੀ ਨਾਲ ਸਾਂਝੇ ਵਾਲਾ ਬਟਨ ਦੱਬੀ ਚੱਲਿਓ ਤੇ ਇਹ ਗੱਲ ਪੂਰੇ ਪੰਜਾਬ ਨੇ ਪੂਰੇ ਭਾਰਤ ਨੇ ਪੂਰੀ ਦੁਨੀਆ ਜਾਣੀ ਚਾਹੀਦੀ ਹੈ ਕਿਉਂਕਿ ਬਹੁਤ ਹੀ ਮਹੱਤਵਪੂਰਨ ਸਨੇਹ ਹੈ ਜੀ ਤੁਹਾਡਾ ਨਾਲ ਸਾਂਝੀ ਕਰਨ ਜਾ ਰਹੇ ਆ ਅਸੀਂ ਉਸ ਬੁੱਢੇ ਜਰਨਲ ਕੋਲੇ ਜਰਨਲਕਰ ਬੁੱਢੇ ਨਹੀਂ ਹੁੰਦੇ ਜਰਨਲ ਸਦਾ ਹੀ ਛੜਦੀ ਕਲਾ 'ਚ ਹੁੰਦੇ ਨੇ ਤੇ ਜਵਾਨ ਹੁੰਦੇ ਨੇ ਸਾਡਾ ਬਾਪੂ ਜੀ ਜੀ ਸਿੰਘ ਡੱਲੇਆਲ ਅੱਜ 15ਵਾਂ ਦਿਨ ਹੋ ਗਿਆ ਇਹਨਾਂ ਨੂੰ ਬੈਠਿਆਂ ਨੂੰ ਮਰਨ ਵਰਤ ਤੇ ਬੈਠੇ ਨੇ 11 ਕਿਲੋ ਭਾਰ ਘਟ ਚੁੱਕਿਆ ਕਿਡਨੀਆਂ ਤੇ ਅਸਰ ਪੈਣਾ ਸ਼ੁਰੂ ਹੋ ਚੁੱਕਿਆ ਹੈ ਸਿਹਤ ਤੁਹਾਨੂੰ ਦੇਖੀ ਰਹੀ ਹੈ ਪਰ ਕਿਸੇ ਸਰਕਾਰ ਦੇ ਕੰਨੀ ਜੂਣ ਹੀ ਸਰਕ ਰਹੀ ਕੋਈ ਗੱਲਬਾਤ ਨਹੀਂ ਕੋਈ ਮੰਗਾਂ ਦੀ ਗੱਲ ਨਹੀਂ ਅੱਜ 10 ਦਸੰਬਰ ਆ 10 ਦਸੰਬਰ ਮਨੁੱਖੀ ਅਧਿਕਾਰਾਂ ਦਾ ਦਿਨ ਹਿਊਮਨ ਰਾਈਟ ਡੇ ਦੇ ਤੌਰ ਤੇ ਮਨਾਇਆ ਜਾਂਦਾ ਪੂਰੀ ਦੁਨੀਆ 'ਚ ਪਰ ਸਾਡੇ ਅੱਜ ਬਜ਼ੁਰਗ ਸਾਡੇ ਬਾਪੂ ਮਰਨ ਵਾਰ ਤੇ ਬੈਠੇ ਆ ਤੇ ਉਧਰ ਸਾਡੇ ਯੋਧੇ ਜੇ ਲਗਾਤਾਰ ਜਿਹੜੇ ਕਿ ਪੈਦਲ ਜਾਣਾ ਚਾਹੁੰਦੇ ਵੀ ਤੁਸੀਂ ਤੁਰ ਕੇ ਜਾਵਾਂ ਕਹਿੰਦੇ ਪਰ ਕੋਈ ਟਰੈਕਟਰ ਨਹੀਂ ਕੋਈ ਗੱਡੀ ਨਹੀਂ ਉਨ੍ਹਾਂ ਤੇ ਅਥਰੂ ਗੈਸ ਦੇ ਗੋਲੇ ਭરાਏ ਜਾ ਰਹੇ ਆ ਡਾਂਗਾ ਭਰਾਈਆਂ ਜਾ ਰਹੀਆਂ ਨੇ ਉਹਨਾਂ ਨੂੰ ਜ਼ਖਮੀ ਕੀਤਾ ਜਾ ਰਿਹਾ ਉਹਨਾਂ ਦੇ ਅੱਖਾਂ ਦੇ ਵਿੱਚ ਸਪਰੇਹਾਂ ਮਾਰੀਆਂ ਜਾ ਰਹੀਆਂ ਨੇ ਸਿਰ ਪੱਟ ਪਾੜੇ ਜਾ ਰਹੇ ਆ ਸੋ ਇੱਕ ਪਾਸੇ ਫੁੱਲਾਂ ਦੀ ਵਰਖਾ ਡਰਾਮੇ ਦੇ ਰੂਪ ਚ ਤੇ ਦੂਜੇ ਪਾਸੇ ਰਬੜ ਦੀਆਂ ਗੋਲੀਆਂ ਅਥਰੂ ਗੈਸ ਆ ਤੇ ਪਤਾ ਨਹੀਂ ਹੋਰ ਕੀ ਕੁਝ ਉੱਥੇ ਕਰ ਰਹੇ ਨੇ ਸੁਪਰਾਵੋ ਆ ਮੇਰਾ ਜਰੂਰੀ ਸੁਨੇਹਾ ਜਿਹੜਾ ਮੈਂ ਤੁਹਾਨੂੰ ਧਿਆਨ ਦੇ ਨਾਲ ਸੁਣ ਲੈਣਾ ਇਹ ਸਾਡਾ ਬਾਪੂ ਜਿਹੜਾ ਥਾਣ ਕੇ ਬੈਠ ਗਿਆ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ ਖਾਤਰ ਸਮੁੱਚੇ ਪੰਜਾਬ ਦੀ ਖਾਤਰ ਨਾਲ ਹਰਿਆਣੇ ਦੀ ਖਾਤਰ ਨਾਲ ਹੋਰ ਵੀ ਇਸ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਖਾਤਰ ਜਿਨ੍ਹਾਂ ਦੇ ਲਗਾਤਾਰ ਹੱਕ ਮਾਰੇ ਜਾ ਰਹੇ ਜਿਨ੍ਹਾਂ ਨੂੰ ਲਗਾਤਾਰ ਖਤਮ ਕੀਤਾ ਜਾ ਰਿਹਾ ਬਹੁਤ ਕੋਸ਼ਿਸ਼ਾਂ ਵੀ ਹੋਈਆਂ ਵੀ ਤੁਸੀਂ ਉੱਠ ਖੜੋਈ ਚੱਕ ਕੇ ਵੀ ਲੈ ਗਏ ਸੀਗੇ ਪਰ ਤੁਸੀਂ ਦਬਾਅ ਬਣਾਇਆ ਸਰਕਾਰ ਨੂੰ ਛੱਡਣਾ ਪਿਆ ਮੈਂ ਨਹੀਂ ਬੇਨਤੀ ਕਰਦਾ ਵੀ ਇਸ ਇਨਸਾਨ ਦਾ ਕੋਈ ਨਿੱਜ ਨਹੀਂ ਆ ਕੋਈ ਇਹਨਾਂ ਨੇ ਚੋਣ ਨਹੀਂ ਲੜਨੀ ਕੋਈ ਇਹਨਾਂ ਨੇ ਐਮਐਲਏ ਐਮਪੀ ਨਹੀਂ ਬਣਨਾ ਕੋਈ ਸਰਪੰਚ ਨਹੀਂ ਬਣਨਾ ਕੋਈ ਹੋਰ ਨਾ ਕੋਈ ਲਾਲਚ ਨਹੀਂ ਇੱਕ ਬੰਦੇ ਨੇ ਇੱਕ ਇਨਸਾਨ ਨੇ ਆਪਣੀ ਜਾਨ ਦਾਤੇ ਲਾਤੀ ਆ ਵੀ ਹੁਣ ਇਹ ਜ਼ਿੰਦਗੀ ਜਾਊਗੀ ਇਹ ਤੁਹਾਡੇ ਲੇਖੇ ਆ ਬਹੁਤ ਵੱਡੀ ਗੱਲ ਹੁੰਦੀ ਆ ਅਸੀਂ ਚੁੰਡੀ ਵੱਡੀ ਨਿਸਾਰਦੇ ਬਾਈ ਚੁੰਡੀ ਵੱਡੀ ਨਿਸਾਰਦੇ ਮਾੜੀ ਮੋੜੀ ਚ ਰਿਟਾਜ ਅਸੀਂ ਤਾਲ ਦੇ ਨਾਲ ਸਾਡੀ ਧਾ ਨਿਕਲ ਜਾਂਦੀ ਆ ਦੇ ਇਨਸਾਨ ਅਜ 15 ਦਿਨ ਤੋਂ ਬਜਿੱਦ ਬੈਠਾ ਕਿ ਮੈਂ ਇਹ ਜ਼ਿੰਦਗੀ ਆਪਣੀ ਜੀਦਾ ਸਰਕਾਰ ਮੰਨੀ ਤੇ ਮੈਂ ਆਪਣੇ ਲੋਕਾਂ ਦੇ ਲੇਖੇ ਲਾ ਦੇ ਹੁਣ ਤੁਸੀਂ ਕੀ ਕਰਨਾ ਹੈ ਤੁਸੀਂ ਬੈਠੇ ਬਿਠਾਏ ਕਿਤੇ ਹੀ ਬੈਠੇ ਹੋ ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠੇ ਹੋ ਮੇਰਾ ਵੀ ਸਾਰੇ ਆਹ ਗੱਲ ਧਿਆਨ ਨਾਲ ਸੁਣ ਲਓ ਅਸੀਂ ਅੱਜ ਹੀ ਇੱਕ ਇੱਥੇ ਜਿਹੜਾ 7 ਵਜੇ ਦਾ ਸਮਾਂ 7 ਤੋਂ 9 ਵਜੇ ਤੱਕ ਟਵਿੱਟਰ ਦੇ ਉੱਤੇ ਐਕਸ ਦੇ ਉੱਤੇ ਅਨਸੰਸੇ ਅੰਦੋਲਨ ਧਿਆਨ ਨਾਲ ਸੁਣ ਲਓ ਹੈਸ਼ਟੈਗ ਹੈਗਾ ਅਨਸੰਸੇ ਅੰਦੋਲਨ ਜਿੱਥੇ ਕਿਤੇ ਵੀ ਮੇਰਾ ਵੀਰ ਬੈਠੇ ਹੋ ਉੱਥੋਂ ਹੀ ਤੁਸੀਂ ਇਹ ਟਵੀਟ ਕਰਨਾ ਹੈ ਹੈਸ਼ਟੈਗ ਲਾ ਕੇ ਅਨਸੰਸੇ ਅੰਦੋਲਨ ਉਹਦਾ ਨਵਾਂ ਹੈਸ਼ਟੈਗ ਦਾ ਟਵਿੱਟਰ ਦੇ ਉੱਤੇ ਐਕਸ ਦੇ ਉੱਤੇ ਆਪਣਾ ਟਵੀਟ ਕਰਨਾ ਜਾ ਕੇ ਜੇ ਤੁਸੀਂ ਬੈਠੇ ਬਿਠਾਏ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਇਸ ਅੰਦੋਲਨ ਦੀ ਹਮਾਇਤ ਕਰ ਸਕਦੇ ਆ ਸਾਡੇ ਬਾਪੂ ਜਗਦੀਸ਼ ਸਿੰਘ ਢੱਲੇਵਾਲ ਦੀ ਹਮਾਇਤ ਕਰ ਸਕਦੇ ਆ ਜੀ ਆਪਣੀਆਂ ਆਉਣ ਵਾਲੀਆਂ ਨਸਲਾਂ ਦੀ ਹਮਾਇਤ ਕਰ ਸਕਦੇ ਆ ਸੋਇ ਗੱਲ ਖਾਸ ਧਿਆਨ ਨਾਲ ਸੁਣ ਲੈਣੀ ਇਹ ਅੱਜ ਹੀ 7 ਵਜੇ ਤੋਂ ਲੈ ਕੇ 9 ਵਜੇ ਤੱਕ ਦਾ ਸਮਾਂ ਜਿੱਥੇ ਹੁਣ ਆਪਾਂ ਬੈਠਿਆ ਤਰੀਕ ਹੈਗੀ ਹੈ ਕਿ 10 10 ਦਸੰਬਰ ਨੂੰ ਸਮਾਂ 7 ਵਜੇ ਤੋਂ ਲੈ ਕੇ 9 ਵਜੇ ਤੱਕ ਅਨਸਨ ਸੇ ਅੰਦੋਲਨ ਹੈਸ਼ਟੈਗ ਐਕਸ ਤੇ ਜਾ ਕੇ ਵਾਰ-ਵਾਰ ਟਵੀਟ ਕਰਕੇ ਸਾਂਝਾ ਦਿਓ ਬਈ ਪੂਰੀ ਦੁਨੀਆ ਦੇ ਵਿੱਚ ਪਤਾ ਲੱਗੇ ਇਹ ਟ੍ਰੈਂਡ ਕਰਨਾ ਚਾਹੀਦਾ ਹੈ ਜੇ ਟਵੀਟ ਇਹ ਹਾਂ ਸਾਰੀ ਦੁਨੀਆ ਜਿਹੜਾ ਵੀ ਬੰਦਾ ਜਿਹੜਾ ਵੀ ਇਨਸਾਨ ਰੋਟੀ ਖਾਂਦਾ ਰੋਟੀ ਸਾਰੀ ਖਾਂਦੇ ਤੇ ਸੋਡੀ ਰੋਜੀ ਰੋਟੀ ਦਾ ਮਸਲਾ ਹੈ ਤੇ ਪੰਜਾਬ ਦੇ ਲੋਕੋ ਸੋਨੇ ਅਪੀਲ ਹੋਰ ਕਰਦੇ ਆ ਹੋ ਸਕਦਾ ਹੈ ਕਿ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਜਵਰੀ ਤੇ ਉਤਰੇ ਜੇ ਪਹਿਲਾਂ ਬਾਪੂ ਡੱਲਿਆਂ ਨੂੰ ਚੱਕ ਕੇ ਲੈ ਗਏ ਸੀਗੇ ਹੋਰ ਡੱਲਿਆਂ ਸਭ ਨੂੰ ਚੱਕ ਕੇ ਲਜਾਉਣ ਦੀਆਂ ਕੋਸ਼ਿਸ਼ਾਂ ਕਰਨ ਇਹਨਾਂ ਮੋਰਚਿਆਂ ਤੇ ਬਈ ਆਪਣੀ ਗਿਣਤੀ ਵਧਾਓ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਜਿਹੜੇ ਜੁੜੇ ਹੋਏ ਨੇ ਕਾਡਰ ਨੇ ਉਹ ਤਾਂ ਆ ਰਹੇ ਨੇ ਪਰ ਜਿਹੜੇ ਸਾਡੇ ਨੌਜਵਾਨ ਤੁਹਾਨੂੰ ਮੈਂ ਅਪੀਲ ਕਰਦਾ ਹੋਰ ਲੋਕਾਂ ਨੂੰ ਅਪੀਲ ਕਰਦਾ ਕਿ ਇਹ ਲੜਾਈ ਬਹੁਤ ਵੱਡੀ ਹੈ ਤੇ ਇਹ ਲੜਾਈ ਸੋਡੀ ਹੋਂਦ ਨੂੰ ਬਚਾਉਣ ਲਈ ਲੜੀ ਜਾ ਰਹੀ ਹੈ ਸੋ ਆਓ ਜੇ ਆਪਣੀ ਧਰਤੀ ਆਪਣੇ ਪਾਣੀ ਆਪਣੀਆਂ ਆਉਣ ਵਾਲੀਆਂ ਨਸਲਾਂ ਬਚਾਉਣੀਆਂ ਨੇ ਤਾਂ ਮੇਰਾ ਵੀ ਸਾਰੇ ਬੰਦੇ ਕਿਸਾਨ ਨੇ ਮਜ਼ਦੂਰ ਨੇ ਕੋਈ ਮੁਲਾਜ਼ਮਾ ਕੋਈ ਛੋਟਾ ਦੁਕਾਨਦਾਰ ਆ ਕੋਈ ਛੋਟੇ ਆਰਤਗੇ ਨੇ ਕਿ ਇਹ ਲੜਾਈ ਸਾਰਿਆਂ ਦੀ ਆ ਬਾਈ ਇਹ ਤੁਹਾਨੂੰ ਪਤਾ ਹੀ ਇਹ ਵੀ ਛੋਟੀਆਂ ਜ਼ਮੀਨਾਂ ਨੂੰ ਆਪੇ ਛੋਟੇ ਕਾਰੋਬਾਰਾਂ ਨੂੰ ਆਪ ਚੁੰਬੜੇ ਆ ਕਾਰਪੋਰੇਟਰ ਹੌਲੀ ਹੌਲੀ ਸਾਰਾ ਛੋਟਾ ਬਿਲਕੁਲ ਤੁਹਾਡੇ ਕੋਲੇ ਨਾ ਕੋਈ ਜ਼ਮੀਨ ਦੇਣੀ ਆ ਨਾ ਕੋਈ ਰੁਜ਼ਗਾਰ ਬਚਣਾ ਨਾ ਕੋਈ ਨੌਕਰੀਆਂ ਬਚਣੀਆਂ ਨੇ ਨਾ ਛੋਟੀਆਂ ਜਿਹੜੀਆਂ ਦੁਕਾਨਾਂ ਨੇ ਉਹ ਤੁਹਾਡੇ ਸਾਹਮਣੇ ਹੀ ਆ ਵੱਡੇ ਵੱਡੇ ਮਾਲ ਖੁੱਲ ਗਏ ਵੱਡੇ ਘਰਾਣਿਆਂ ਦੇ ਹੁਣ ਤਾਂ ਆਨਲਾਈਨ ਡਿਲੀਵਰੀ ਹੋਣ ਲੱਗੀ ਘਰਾਂ ਦੇ ਵਿੱਚ ਸਮਾਨ ਪਹੁੰਚਾਉਣ ਲੱਗੇ ਆਇਆ ਮਾ ਜਾਣਾ ਆ ਗਿਆ ਜੀ ਫਲਾਨਾ ਆ ਗਿਆ ਜੀ ਉਹਨਾਂ ਰਹੀ ਘਰਾਂ ਸਮਾਨ ਆਉਣ ਲੱਗਾ ਬਾਜ਼ਾਰ ਵੀ ਖਤਮ ਹੋ ਗਿਆ ਇਸ ਕਰਕੇ ਹੀ ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਆ ਸਾਡੀਆਂ ਜਿੱਥੇ ਬੰਦੀਆਂ ਸਾਰੀਆਂ ਕਹਿੰਦੀਆਂ ਆ ਰਹੀਆਂ ਵੀ ਇਹ ਲੜਾਈ ਕਿੰਨੇ ਕਿਸਾਨਾਂ ਦੀ ਨਹੀਂ ਆ ਇਹ ਕਿਵੇਂ ਕਾਰਪੋਰੇਟ ਸਾਰਾ ਸਿਸਟਮ ਨੂੰ ਆਪਣੇ ਕਾਬੂ 'ਚ ਕਰਨਾ ਆਪਣੇ ਹੱਥ 'ਚ ਕਰਨਾ ਹੈ ਇਹ ਲੜਾਈ ਉਹ ਆਪਰਾ ਇਸ ਕਰਕੇ ਬੇਨਤੀ ਆ ਭਾਈ ਐੱਚੇ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਾਂ ਹਾਜ਼ਰੀਆਂ ਲਵਾ ਕੇ ਪਿੰਡਾਂ ਦੇ ਵਿੱਚੋਂ ਗੁਰੂ ਘਰਾਂ ਦੇ ਵਿੱਚੋਂ ਅਰਦਾਸ ਕਰੋ ਦੋ ਵੇਲੇ ਦੋਨੇ ਗੁਰੂ ਘਰਾਂ ਦੇ ਗ੍ਰੰਥ ਜੜੇ ਅਰਦਾਸ ਕਰਨ ਦੋ ਵੇਲੇ ਡਲੇਲ ਸਾਹਿਬ ਦੀ ਚੜ੍ਹਦੀ ਕਲਾ ਦੀ ਮੋਰਚੇ 'ਤੇ ਚੜ੍ਹਦੀ ਕਲਾ ਦੀ ਤੇ ਲੋਕਾਂ ਨੂੰ ਅਪੀਲ ਕਰਨ ਇਹ ਆਓ ਭਾਈ ਬਾਤ ਤੋਂ ਬਾਤ ਵੱਡੀ ਗਿਣਤੀ ਦੇ ਬੱਚਾ ਇੱਧਰ ਨੂੰ ਜਿਵੇਂ ਆਪਾਂ ਦਿੱਲੀ ਗਏ ਸੀ ਬਾਰੀਆਂ ਬੰਨ੍ਹ ਕੇ ਪਿੰਡਾਂ ਦੇ ਵਿੱਚੋਂ ਉਵੇਂ ਆਓ ਭਾਈ ਸੋ ਅਗਲੀ ਬਾਲ ਗੱਲ ਭਾਈ ਹੰਤੋਤ ਸਿੰਘ ਕਰਨਗੇ ਸਸ਼ੀਕਾਲ ਜੀ ਇੱਕ ਨਾ ਮਸ਼ਹੂਰ ਕਥਨ ਹੈ ਕਿ ਬੁਰਾਈ ਦੇ ਖਿਲਾਫ ਲੜੋ ਲੜ ਨਹੀਂ ਡੱਲੇ WhatsApp ਤੇ ਜੇ ਲੜ ਨਹੀਂ ਸਕਦੇ ਤਾਂ ਬੋਲੋ ਕਹੋ ਤੇ ਜੇ ਕਹਿ ਨਹੀਂ ਸਕਦੇ ਤਾਂ ਸੋਚੋ ਸੋਚਣਾ ਅਸੀਂ ਇਸ ਲਈ ਕਹਿ ਰਹੇ ਹਾਂ ਜੋ ਹੁਣੇ ਕਿਹਾ ਲਖੇ ਨੇ ਕਿ ਉਸ ਟਵਿੱਟਰ ਦੇ ਉੱਤੇ ਜਾਓ ਤੇ ਨਾਲ ਸ਼ਾਮਲ ਹੋਵੋ ਸਪੋਰਟ ਕਰੋ ਇਹਨਾਂ ਦੀ ਕਿਉਂ ਪਏ ਨੇ ਇੱਥੇ ਕੀ ਆਫਤ ਆ ਗਈ ਇਹਨਾਂ ਨੂੰ ਆਪ ਦੇ ਪੁੱਤ ਪੁੱਤਰਿਆਂ ਦੀ ਕੀ ਗੇ ਸਾਥ ਨੂੰ ਛੱਡ ਕੇ ਆ ਕੇ ਇੱਥੇ ਇੱਕ ਟਰਾਲੀ ਚ ਪਾਏ ਨੇ 15 ਦਿਨ ਕਿਤੇ ਇੱਕ ਦਿਨ ਖਾਣਾ ਛੱਡ ਕੇ ਵੇਖਿਓ ਜੀ ਤੁਹਾਨੂੰ ਪਤਾ ਲੱਗੂਗਾ ਅਸੀਂ ਹਮੇਸ਼ਾ ਗੱਲ ਕਰਦੇ ਆ ਕਿ ਕਿਸਾਨ ਅੰਨ ਦਗਾਤਾ ਹੈ ਲੋਕਾਂ ਦਾ ਢਿੱਡ ਭਰਦਾ ਹੈ ਕਿਉਂ ਕਿਸਾਨ ਆਪ 15 ਦਿਨ ਤੋਂ ਕੁਝ ਨਹੀਂ ਖਾ ਰਿਹਾਗਾ ਕਿਉਂ ਕਿਸ ਕਾਰਨ ਸਿਰਫ ਥੋਡੀਆਂ ਮੰਗਾਂ ਲਈ ਇੱਕ ਦੱਸੋ ਜੇ ਐਮਐਸਪੀ ਮਿਲ ਜੂਗੀ ਤਾਂ ਉਹ ਕੱਲੇ ਸਰਦਾਰ ਜਗਜੀਤ ਸਿੰਘ ਢੱਲੇਵਾਲ ਨੂੰ ਮਿਲੂਗੀ ਜਾਇਨਾ ਦੀ ਕਿਸਾਨੀ ਜੋ ਯੂਨੀਅਨ ਉਹਨੂੰ ਮਿਲੇਗੀ ਜਾਂ ਸਾਰੇ ਦੇਸ਼ ਦੇ ਕਿਸਾਨਾਂ ਨੂੰ ਮਿਲੇਗੀ ਸਾਰਿਆਂ ਲਈ ਹੈ ਯਾਰ ਜੇ ਕਹਿ ਰਹੇ ਨੇ ਕਿ ਮਨਰੇਗਾ ਦੇ ਵਿੱਚ ਜ਼ਿਆਦਾ 200 ਦਿਨ ਤੱਕ ਮਿਨੀਮਮ ਰੁਜ਼ਗਾਰ ਮਿਲੇ ਤਾਂ ਕੀ ਗਲਤ ਕਹਿ ਰਹੇਗੇ ਜੇ ਲਖੀਮਪੁਰ ਦੇ ਵਿੱਚ ਜਿਹੜੇ ਬੰਦਿਆਂ ਨੂੰ ਦੇਨੇ ਸੀ 10-10 ਲੱਖ ਰੁਪਇਆ ਯੂਪੀ ਸਰਕਾਰ ਨੇ ਜੀ ਉਹਦੀ ਮੰਗ ਕਰ ਰਹੇ ਨੇ ਤਾਂ ਕੀ ਗਲਤ ਕਹਿ ਰਹੇ ਨੇ ਪੁਰਾਣੇ ਅੰਦੋਲਨ ਵੇਲੇ ਜੋ ਹੋਇਆ ਉਹਦੀ ਮੰਗ ਕਰ ਰਹੇ ਨੇ ਸਾਰੀਆਂ ਮੰਗਾ ਕਿਤੇ ਪੜੋ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਕਿੰਨੀ ਚੈਨੂਨ ਗੱਲਾਂ ਤੇ ਬੈਠੇ ਨੇ ਇਹ ਤੁਹਾਡਾ ਫਰਜ਼ ਬੰਦ ਹੈ ਇਹ ਸਾਡੀ ਬੇਨਤੀ ਵੀ ਹੈ ਤੁਹਾਡੇ ਚਰਨਾਚ ਕਹਾਂਗੇ ਹੱਥ ਜੋੜ ਕੇ ਕਿ ਜਦੋਂ ਕੋਈ ਤੁਹਾਡੇ ਲਈ ਲੜੇ ਜਾਂ ਤੁਸੀਂ ਉਹਦੇ ਲਈ ਮਹਿਸੂਸ ਤਾਂ ਕਰ ਸਕਦੇ ਹਾਂ ਤੁਸੀਂ ਉਹਨਾਂ ਦਾ ਇੱਕ سپورਟ ਦੇ ਤੌਰ ਤੇ ਨਾਰਾ ਤਾਂ ਲਾ ਸਕਦੇ ਹੋ ਔਰ ਅੱਜਕਲ ਨਾਰਾ ਲਾਉਣਾ ਕਿਵੇਂ ਹੁੰਦਾ ਤੁਸੀਂ ਆਪ ਦੇ ਵੱਲੋਂ ਆਪ ਦੇ ਸੋਸ਼ਲ ਅਕਾਊਂਟਸ ਤੇ ਸਪੋਰਟ ਜਗਜੀਤ ਸਿੰਘ ਢੱਲੇਵਾਲ ਤਾਂ ਕਰ ਸਕਦੇ ਆ ਕਿਹਦੀ ਲੜਾਈ ਲੜ ਰਹੇ ਨੇ ਕਿਹਦੇ ਲਈ ਬੈਠੇ ਨੇ ਜੇ ਤੁਸੀਂ ਆਪ ਦੇ ਲਈ ਲੜਨ ਵਾਲਿਆਂ ਦਾ ਸਾਥ ਨਹੀਂ ਦਿਓਗੇ ਤਾਂ ਤੁਹਾਡੇ ਲਈ ਕੌਣ ਕੌਣ ਲੜੂਗਾ ਕੌਣ ਆਊਗਾ ਤੁਹਾਡੇ ਲਈ ਫਿਰ ਤਾਂ ਲੜਨ ਵਾਲੇ ਤੁਹਾਡੇ ਲਈ ਮੁੱਕ ਜਾਣਗੇ ਤੇ ਫਿਰ ਉਹੀ ਤਾਨਾਸ਼ਾਹੀਆਂ ਦੀ ਸ਼ੁਰੂਆਤ ਹੋ ਚੁੱਕੀ ਹੈ ਜਿਹੜੀ ਅਸੀਂ ਪਹਿਲਾਂ ਵੀ ਦੇਖ ਚੁੱਕੇ ਕਿਸਾਨ ਆંદੋਲਨ ਦੌਰਾਨ ਦੁਨੀਆਂ ਦਾ ਲੋਕਤੰਤਰ ਉਦੋਂ ਤੱਕ ਜ਼ਿੰਦਾ ਹੈ ਜਦੋਂ ਲੋਕਤੰਤਰ ਦੇ ਹੱਕ 'ਚ ਦੋਹਾਈ ਦੇਣ ਵਾਲੇ ਬੰਦੇ ਬੈਠੇ ਨੇ ਇਹ ਬੈਠੇ ਰਹਿਣ ਇਹ ਤੁਹਾਡੀ ਡਿਊਟੀ ਹੈ ਬਾਅਦ 'ਚ ਨਾ ਖਾਜ ਕੁ ਸੁਣ ਦੇ ਕੇ ਰੋਂਦੇ ਨੇ ਉਹ ਬੰਦੇ ਯਾਰ ਬਹੁਤ ਵਧੀਆ ਇਨਸਾਨ ਸੀ ਹੁਣ ਨਹੀਂ ਬੋਲ ਸਕਦੇ ਇਨਹਨ ਨੂੰ ਮਜਬੂਰ ਕਰੋ ਇਹ ਤੁਸੀਂ ਚੁਣੇ ਐ ਇਹ ਉੱਤੋਂ ਨਹੀਂ ਡਿੱਗੇਗੇ ਕੁਰਸੀਆਂ ਤੇ ਬਹਿਗੇ ਨਹੀਂ ਆ ਕੇ ਇਹ ਤੁਸੀਂ ਚੁਣੇ ਐ ਔਰ ਇਹ ਵੀ ਤੁਹਾਡੇ ਲਈ ਬੈਠੇ ਨੇ ਕੋਈ ਬੰਦਾ ਜਦੋਂ ਆਪਦੇ ਲਈ ਲੜਦਾ ਨਾ ਬੜਾ ਆਸਾਨ ਹੁੰਦਾ ਜਦੋਂ ਉਹ ਲੋਕਾਂ ਲਈ ਲੜੇ ਤਾਂ ਲੋਕਾਂ ਦਾ ਵੀ ਫਰਜ਼ ਹੁੰਦਾ ਹੈ ਕਿ ਉਹਨੂੰ ਬਚਾ ਕੇ ਰੱਖੇ ਉਹ ਪ੍ਰਾਪਰਟੀ ਹੁੰਦਾ ਹੈ ਲੋਕਾਂ ਦੀ ਕਿਉਂਕਿ ਉਹ ਲੋਕਾਂ ਲਈ ਲੜਦਾ ਹੈ ਲੋਕਾਂ ਦੀ ਆਵਾਜ਼ ਉਠਾਉਂਦਾ ਮੈਂ ਹੁਣੇ ਹੀ ਗੱਲ ਕਰ ਰਿਹਾ ਸੀ ਇਹਨਾਂ ਨਾਲ ਮੇਰਾ ਲੈਵਲ ਸਬ ਜਦੋਂ ਸਰਕਾਰ ਹਟ ਧਰਮੀ ਤੇ ਉੱਤਰ ਆਵੀ ਤਾਂ ਕੀ ਕੀਤਾ ਜਾ ਸਕਦਾ ਜੋ ਕੁਝ ਤੁਸੀਂ ਸਿੱਖਿਆ ਜੋ ਕੁਝ ਲਰਨ ਕੀਤਾ ਅਸੀਂ ਬੜਾ ਕੁਝ ਸਿੱਖਣਾ ਥੋਥੋ ਕੁਸ਼ਟਾ ਕਰੋ ਇੱਕੋ ਜਵਾਬ ਸੀ ਇਹਨਾਂ ਦਾ ਮੈਂ ਨਹੀਂ ਕੁਝ ਕਰਨਾ ਜਾਂ ਤਾਂ ਉਹ ਅਕਾਲ ਪੁਰਖ ਕਰੂਗਾ ਜਾਂ ਭਾਈ ਫਿਰ ਜਿੰਨਾ ਦੇ ਹੱਥ ਚ ਹੈ ਕੁਝ ਕਰਨਾ ਉਹ ਕਰਣ ਕੌਣ ਉਹ ਸਰਕਾਰਾਂ ਨੇ ਅਕਾਲ ਪੁਰਖ ਤਾਂ ਵੇਖ ਰਿਹਾ ਸਾਰਾ ਕੁਝ ਪਰ ਸਰਕਾਰਾਂ ਨੂੰ ਵੇਖਣ ਤੁਸੀਂ ਲਾਉਣਾ ਹੈ। ਤੁਹਾਡੀ سپورਟ ਨੇ ਲਾਉਣਾ ਹੈ। ਨਹੀਂ ਤਾਂ ਅਸੀਂ ਇਹ ਜੋ ਕਿਸਾਨੀ ਦਾ ਹੀਰਾ ਹੈ ਸਾਡੇ ਡਿਸਟ੍ਰਿਕਟ ਦਾ ਫਰੀਦਕੋਟ ਦਾ ਤੁਹਾਡੇ ਅੰਗੇਲੀ ਕਰਕੇ ਜਾਂ ਸਰਕਾਰਾਂ ਦੀ ਹੱਠ ਧਰਮੀ ਕਰਕੇ ਰੱਬ ਨਾ ਕਰੇ ਛਲਿਆ ਜਾਊਗਾ। ਇਹ ਸਾਡਾ ਸਾਰਿਆਂ ਦਾ ਫਰਜ਼ ਹੈ। ਆਪ ਦੀਆਂ ਕੀਮਤੀ ਜਾਨਾਂ ਨੂੰ ਬਚਾ ਕੇ ਰੱਖੀਏ। ਇਹ ਉਹਨਾਂ ਚੋਂ ਹੀ ਇੱਕ ਜਾਨ ਹੈ। ਪੰਜਾਬ ਦੀ ਜਿਨ੍ਹਾਂ ਦੇ ਨਾਲ ਸਾਡੇ ਹੱਕਾਂ ਦੇ ਰਾਖੇ ਨੇ ਇਹ ਸਾਡੀ ਕਿਸਾਨੀ ਦੇ ਰਾਖੇ ਨੇ ਇਹ ਜੇ ਚਲੇ ਗਏ ਤਾਂ ਯਾਰ ਕੀ ਕਰਾਂਗੇ ਅੱਪਾ ਫਿਰ ਸੋਚਾਂਗੇ ਆ ਕੀ ਹੋ ਗਿਆ ਕਿਉਂ ਹੋ ਗਿਆ ਐ ਨਹੀਂ ਹੋਣਾ ਚਾਹੀਦਾ ਸੀ ਉਹ ਨਹੀਂ ਹੋਣਾ ਚਾਹੀਦਾ ਸੀ ਰਹਿੰਦੇ ਵਕਤ ਸਿਰ ਕੁਛ ਕਰ ਲੋ ਮਗਰ ਭੋਗਾਂ ਦੇ ਕੱਠ ਬਾਈ ਆਹੀ ਗੱਲ ਆ ਫਿਰ ਭੋਗ ਤੇ ਵੀ ਆਉਣ ਦਾ ਕੱਠ ਕਰਦੇ ਤੇ ਕੀ ਕਹੋਗੇ ਭੋਗਾਂ ਦੇ ਆ ਕੇ ਕੀ ਕਿਹੜੀ ਸੱਦਾ ਜਿਹੜਾ ਕਿਹੜੇ ਮੂੰਹ ਨਾਲ ਸੀ ਆਵਾਂਗੇ ਜੀ ਜੀ ਅੱਜ ਸਾਡੇ ਲਈ ਕੋਈ ਬੰਦਾ ਲੜ ਰਿਹਾ ਮਰ ਰਿਹਾ ਅੱਜ ਨਹੀਂ ਖੜਦੇ ਆ ਕੇ ਫਿਰ ਭੋਗਾਂ ਦੇ ਕੱਟ ਕਰਨ ਦਾ ਕੀ ਫਾਇਦਾ ਅਸੀਂ ਪਾਣੀ ਦਾ ਮੋਰਚਾ ਲੜ ਰਹੇ ਸੀ ਧੱਲੇਵਾਲ ਸਾਹਿਬ ਨੇ باوجود ਇਸ ਦੇ ਕਿ ਅਣਛਿੰਤੇ ਨੇ ਆਮਰਣ ਅਣਛਿੰਤੇ ਨੇ ਇਹਨਾਂ ਨੇ ਬੋਲਿਆ ਔਰ ਸਟਰੋਂਗਲੀ ਬੋਲਿਆ ਬੁਲਾਇਓ ਜੀ ਤਰਵਾਰੋਂ ਕੀ ਕਰ ਰਹੇ ਹੋ ਬਲੱਡ ਪ੍ਰੈਸ਼ਰ ਦਾ ਕੋਈ ਫਰਕ ਨਹੀਂ ਪੈ ਰਿਹਾ ਡਾਕਟਰੋ ਬਲੇ ਇੱਕ ਵਾਰ ਦੇਖ ਜਰਾ ਚੈੱਕ ਕਰ ਲਿਓ ਜੀ ਬੈਟਰੀ ਦਾ ਸਰਕਾਰ ਕਰਦੇ ਪਤਾ ਘਟ ਰਿਹਾ ਮੈਨੂੰ ਘਟ ਰਿਹਾ ਨਾ ਨਹੀਂ ਉਹ ਬੈਟਰੀ ਦਾ ਕਰ ਰਿਹਾ ਬਲੱਡ ਪ੍ਰੈਸ਼ਰ ਠੀਕ ਹੈ ਬੈਟਰੀ ਦਾ ਨਹੀਂ ਨਹੀਂ ਦੱਸਿਆ ਹੋਗਾ ओके ਹੁਣ ਜਾ ਰਹੇ ਹਾਂ 142 ਮਤਲਬ ਉਹ ਦਾ ਨਾ ਪਾਣੀ ਵਾਲਾ ਮੋਰਚਾ ਸੀ ਜੋ ਕੁਝ ਉੱਥੇ ਹੋਇਆ ਉਹਦਾ ਰਿਐਕਸ਼ਨ ਡੱਲੇ ਵਾਲ ਸਾਹਿਬ ਨੇ ਦਿੱਤਾ ਇਹਨੂੰ ਕਹਿੰਦੇ ਆ ਕਿ ਆਪਦੀ ਸਿਹਤ ਦੀ ਵੀ ਚਿੰਤਾ ਨਹੀਂ ਕੀਤੀ ਸਿਹਤ ਦੀ ਵੀ ਚਿੰਤਾ ਨਹੀਂ ਕੀਤੀ ਤੇ ਬੋਲਿਆ ਉਹਦੇ ਲਈ ਕਿਉਂਕਿ ਹੱਕ ਤੇ ਸੱਚ ਦੀ ਲੜਾਈ ਸੀ ਤੇ ਜਿਹੜੇ ਉਹਦੇ ਹੱਕ ਔਰ ਸੱਚ ਦੀਆਂ ਲੜਾਈਆਂ ਲੜਦੇ ਰਹੇ ਨੇ ਲੱਖੇ ਕੀ ਕਰੀਏ ਪਤਾ ਨਹੀਂ ਬਾਈ ਕੀ ਹੋ ਗਿਆ ਇੱਕ ਸੱਚ ਬਾਈ ਉਹ 12 ਤਰੀਕ ਵਾਲਾ ਸੁਨੇਹਾ ਹਾਂ 12 ਤਰੀਕ ਨੂੰ ਸੋਸ਼ਲ ਮੀਡੀਆ ਤੇ ਤੁਸੀਂ ਡੱਲੇਵਾਲ ਸਾਹਿਬ ਦੀ ਜਾਨ ਬਚ ਸਕੇ ਔਰ ਇਹਨਾਂ ਦੀ ਉਹ ਜਾਇਜ਼ ਮੰਗਾ ਮੰਨੀਆਂ ਜਾ ਸਕਣ ਉਹਦੇ ਲਈ ਇਹ 15 ਦਿਨ ਅੱਜ ਹੋ ਗਏ ਨੇ ਉਦੋਂ 17 ਦਿਨ ਹੋ ਜਾਣਗੇ 17 ਦਿਨ ਪਲੀਜ਼ ਸਾਡੀ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਦੋਹਾਂ ਦੇ ਖਾਣਿਆਂ ਚੋਂ ਕੋਈ ਵੀ ਇੱਕ ਮੀਲ ਇੱਕ ਟਾਈਮ ਦਾ ਖਾਣਾ ਨਾ ਖਾਓ ਜੀ ਔਰ ਪੂਰੀ ਫੈਮਿਲੀ ਨਾਲ ਆਪਦੀ ਤਸਵੀਰ ਖਿੱਚਵਾ ਕੇ ਜਾਂ ਖਿੱਚ ਕੇ ਇਹਨੂੰ ਆਪਦੇ ਸੋਸ਼ਲ ਮੀਡੀਏ ਤੇ ਪਾਇਓ ਜੇ ਔਰ ਹੈਸ਼ਟੈਗ ਹੋਣਾ ਚਾਹੀਦਾ ਹੈ ਵੀ سپورਟ ਜਗਜੀਤ ਸਿੰਘ ਗੱਲੇਵਾਰ ਪਲੀਜ਼ ਇਹ ਕਰਿਓ ਜੀ ਅਸੀਂ ਸਿਰਫ ਇੱਕ ਡੰਗ ਦਾ ਖਾਣਾ ਕਹਿੰਦੇ ਆ ਇੱਕ ਡੰਗ ਦਾ ਆਥ ਨੇ ਭਾਣਾ ਨਾ ਖਾਇਓ ਜਿਹੜਾ ਇਨਸਾਨ ਸਾਡੇ ਲਈ ਉਸਨੂੰ 17 ਦਿਨ ਤੋਂ ਲਗਾਤਾਰ ਭੁੱਖਾ ਹੈ ਜਿੰਦਗੀ ਦਾਤ ਤੇ ਲਾਈ ਬੈਠਾ ਨਾ ਇੱਕ ਡੰਗ ਦੀ ਰੋਟੀ ਨਹੀਂ ਛੱਡ ਸਕਦੇ ਬਾਈ ਅਸੀਂ ਇੱਕ ਡੰਗ ਦੀ ਇੱਕ ਇਮਾਨਦਾਰੀ ਨਾਲ ਦਿਲੋਂ ਛੱਡਣੀ ਹੈ ਅਸੀਂ ਦੁਨੀਆ ਤੋਂ ਲ ਘੋ ਲੈਨੇ ਆਂ ਤੀਜਾ ਕਹੀ ਪਰ ਉਹ ਪ੍ਰਮਾਤਮਾ ਦਾ ਕੈਮਰਾ ਵੈਗਰੂ ਦਾ ਕੈਮਰਾ ਚੱਲਦਾ ਰਹਿੰਦਾ ਹੈ ਉੱਚੇ ਵਾਅਦੇ ਕਾਟੇ ਸਾਰੇ ਹੋ ਜਾਂਦੇ ਆ ਤੁਹਾਨੂੰ ਬੇਨਤੀ ਆ ਉਹਦੇ 12 ਤਰੀਕ ਨੂੰ ਅੱਥਨ ਦੀ ਰੋਟੀ ਛੱਡ ਕੇ ਸਾਰੇ ਟੱਬਰ ਨਾਲ ਫੋਟੋ ਪਾਉਣੀ ਆ #we support jeevan dallewal ਇਹ ਹੈਸ਼ਟੈਗ ਚਲਾਉਣਾ ਬਾਈ 12 ਤਰੀਕ ਨੂੰ ਪਰਸੋਂ ਯਾਦ ਰੱਖਿਓ ਅੱਜ 7 ਵਜੇ ਤੋਂ ਲੈ ਕੇ 9 ਵਜੇ ਤੱਕ ਐਕਸ ਤੇ ਜਾ ਕੇ ਟਵੀਟ ਕਰਨਾ ਹੈ ਅਨਸਨ ਅੰਦੋਲਨ ਜੀ ਦਾ ਹੈਸ਼ਟੈਗ ਆ ਅਨਸਨ ਸੇ ਅੰਦੋਲਨ ਦੁਨੀਆ ਭਰ ਕਿਤੇ ਵੀ ਬੈਠੇ ਹੋ ਉਹਦੇ 12 ਤੱਕ ਦੀ ਰੋਟੀ ਨਹੀਂ ਖਾਣੀ ਬੇਨਤੀ ਹੈ ਸਾਨੂੰ ਤੇ ਅੱਜ ਇਹ ਟਵੀਟ ਕਰਕੇ ਟਵਿੱਟਰ ਜਿਹੜਾ ਹੈਗਾ ਐਕਸ ਟ੍ਰੈਂਡਿੰਗ ਚ ਲੈ ਜਾਓ ਮੇਰਾ ਜੀ ਔਰ ਮੈਂ ਇੱਕ ਪਰਸਨਲ ਛੋਟੀ ਜੀ ਗੱਲ ਕਹੂੰਗਾ ਇਸ ਤੋਂ ਪਹਿਲਾਂ ਇਸ ਜਰਨਲ ਨਾਲ ਮੈਂ ਰਲ ਕੇ ਕਿਸਾਨ ਅੰਦੋਲਨ ਦੇ ਵਿੱਚ ਬਹੁਤ ਸਾਥ ਰਿਹਾ ਮੈਂ ਤੁਹਾਨੂੰ ਸੀਰੀਅਸਲੀ ਕਹਿ ਰਿਹਾ ਬਹੁਤ ਵੱਡਾ ਲੌਸ ਹੋਊਗਾ ਰੱਬ ਨਾ ਕਰੇ ਉਹ ਹੋਵੇ ਪਲੀਜ਼ ਤੁਸੀਂ ਆਪ ਦੇ ਵੱਲੋਂ ਹਿੰਮਤ ਕਰੋ ਔਰ ਇਸ ਨਰਦਈ ਸਰਕਾਰ ਨੂੰ ਮੇਰੀ ਬੇਨਤੀ ਹੈ ਆਪ ਵੀ ਹਟ ਧਰਮੀ ਛੱਡ ਔਰ ਗੱਲ ਕਰ ਕਿ ਜੇ ਗੱਲ ਨਹੀਂ ਕਰਨੀ ਤਾਂ ਤੈਨੂੰ ਬਣਾਇਆ ਕਿਉਂ ਰੱਬ ਅਮੀਰ ਕਰੇ ਮੈਂ ਆਪਣੀ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਸਾਰੀਆਂ ਭੈਣਾਂ ਨੂੰ ਮਾਤਾਵਾਂ ਨੂੰ ਭਰਾਵਾਂ ਨੂੰ ਨੌਜਵਾਨਾਂ ਨੂੰ ਬਜ਼ੁਰਗਾਂ ਨੂੰ ਬੱਚਿਆਂ ਨੂੰ ਬੇਨਤੀ ਕਰਨਾ ਚਾਹਨਾ ਕਿ ਅਸੀਂ ਬਹੁਤ ਹੀ ਜ਼ਰੂਰੀ ਗੱਲਾਂ ਕਰਨ ਜਾ ਰਹੇ ਹਾਂ ਤੇ ਮੇਰਾ ਵੀ ਸਾਂਝਾ ਕਰੀ ਚੱਲਿਓ ਅੱਗੇ ਦੀ ਅੱਗੇ ਕਿਉਂਕਿ ਇਹ ਗੱਲਬਾਤ ਕੱਲੇ-ਕੱਲੇ ਘਰ ਤੱਕ ਕੱਲੇ-ਕੱਲੇ ਇਨਸਾਨ ਤੱਕ ਹਰ ਚੁੱਲ੍ਹੇ ਤੱਕ ਜਿੱਥੇ ਰੋਟੀ ਪੱਕਦੀ ਹੈ ਉੱਥੋਂ ਤੱਕ ਗੱਲ ਪਹੁੰਚਣੀ ਚਾਹੀਦੀ ਹੈ ਮੈਂ ਕਦੇ ਕਹਿੰਦਾ ਨਹੀਂ ਹੁੰਦਾ ਵੀ ਆਹ ਗੱਲ ਸਾਂਝੀ ਕਰ ਦੋ ਪਰ ਅੱਜ ਮੈਂ ਤੁਹਾਨੂੰ ਸਪੈਸ਼ਲੀ ਅਪੀਲ ਕਰਦਾ ਕਿ ਜਿਹੜਾ ਵੀ ਬੰਦਾ ਮੇਰੀ ਗੱਲ ਨੂੰ ਸੁਣਨ ਲੱਗੂਗਾ ਨਾਲ ਦੀ ਨਾਲ ਸਾਂਝੇ ਵਾਲਾ ਬਟਨ ਦੱਬੀ ਚੱਲਿਓ ਤੇ ਇਹ ਗੱਲ ਪੂਰੇ ਪੰਜਾਬ ਨੇ ਪੂਰੇ ਭਾਰਤ ਨੇ ਪੂਰੀ ਦੁਨੀਆ ਜਾਣੀ ਚਾਹੀਦੀ ਹੈ ਕਿਉਂਕਿ ਬਹੁਤ ਹੀ ਮਹੱਤਵਪੂਰਨ ਸਨੇਹ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅਸੀਂ ਉਸ ਬੁੱਢੇ ਜਰਨਲ ਕੋਲੇ ਜਰਨਲ ਖਰ ਬੁੱਢੇ ਨਹੀਂ ਹੁੰਦੇ ਜਰਨਲ ਸਦਾ ਹੀ ਛੜਦੀ ਕਲਾ 'ਚ ਹੁੰਦੇ ਨੇ ਤੇ ਜਵਾਨ ਹੁੰਦੇ ਨੇ ਸੜਾ ਬਾਪੂ ਜੀ ਜੀ ਸਿੰਘ ਡੱਲੇਆਲ ਅੱਜ 15ਵਾਂ ਦਿਨ ਹੋ ਗਿਆ ਇਹਨਾਂ ਨੂੰ ਬੈਠਿਆਂ ਨੂੰ ਮਰਨ ਵਰਤ ਤੇ ਬੈਠੇ ਨੇ 11 ਕਿਲੋ ਭਾਰਨ ਘਟ ਚੁੱਕਿਆ ਹੈ ਕਿਡਨੀਆਂ ਤੇ ਅਸਰ ਪੈਣਾ ਸ਼ੁਰੂ ਹੋ ਚੁੱਕਿਆ ਹੈ ਸਿਹਤ ਤੁਹਾਨੂੰ ਦੇਖੀ ਰਹੀ ਹੈ ਪਰ ਕਿਸੇ ਸਰਕਾਰ ਦੇ ਕੰਨੀ ਜੂਣ ਹੀ ਸਰਕ ਰਹੀ ਕੋਈ ਗੱਲਬਾਤ ਨਹੀਂ ਕੋਈ ਮੰਗਾਂ ਦੀ ਗੱਲ ਨਹੀਂ ਅੱਜ 10 ਦਸੰਬਰ ਆ 10 ਦਸੰਬਰ ਮਨੁੱਖੀ ਅਧਿਕਾਰਾਂ ਦਾ ਦਿਨ ਹੈ ਹਿਊਮਨ ਰਾਈਟ ਡੇ ਦੇ ਤੌਰ ਤੇ ਮਨਾਇਆ ਜਾਂਦਾ ਪੂਰੀ ਦੁਨੀਆ 'ਚ ਪਰ ਸਾਡੇ ਅੱਜ ਬਜ਼ੁਰਗ ਸਾਡੇ ਬਾਪੂ ਮਰਨ ਵਾਰ ਤੇ ਬੈਠੇ ਆ ਤੇ ਉਧਰ ਸਾਡੇ ਯੋਧੇ ਜੇ ਲਗਾਤਾਰ ਜਿਹੜੇ ਕਿ ਪੈਦਲ ਜਾਣਾ ਚਾਹੁੰਦੇ ਤੁਸੀਂ ਤੁਰ ਕੇ ਜਾਵਾਂ ਕਹਿੰਦੇ ਪਰ ਕੋਈ ਟਰੈਕਟਰ ਨਹੀਂ ਕੋਈ ਗੱਡੀ ਨਹੀਂ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਭરાਏ ਜਾ ਰਹੇ ਆ ਡਾਂਗਾ ਭਰਾਂਗਾ ਜਾ ਰਹੀਆਂ ਨੇ ਉਹਨਾਂ ਨੂੰ ਜ਼ਖਮੀ ਕੀਤਾ ਜਾ ਰਿਹਾ ਉਹਨਾਂ ਦੇ ਅੱਖਾਂ ਦੇ ਵਿੱਚ ਸਪਰੇਹਾਂ ਮਾਰੀਆਂ ਜਾ ਰਹੀਆਂ ਨੇ ਸਰ ਪੱਟ ਪਾੜੇ ਜਾ ਰਹੇ ਆ ਸੋ ਇੱਕ ਪਾਸੇ ਫੁੱਲਾਂ ਦੀ ਵਰਖਾ ਡਰਾਮੇ ਦੇ ਰੂਪ ਚਾ ਤੇ ਦੂਜੇ ਪਾਸੇ ਰਬੜ ਦੀਆਂ ਗੋਲੀਆਂ ਅਥਰੂ ਗੈਸ ਆ ਦੇ ਪਤਾ ਨਹੀਂ ਹੋਰ ਕੀ ਕੁਝ ਉੱਥੇ ਕਰ ਰਹੇ ਨੇ ਸੋ ਭਰਾਵੋ ਆ ਮੇਰਾ ਜਰੂਰੀ ਸੁਨੇਹਾ ਜਿਹੜਾ ਮੈਂ ਤੁਹਾਨੂੰ ਧਿਆਨ ਦੇ ਨਾਲ ਸੁਣ ਲੈਣਾ ਇਹ ਸਾਡਾ ਬਾਪੂ ਜਿਹੜਾ ਥਾਣ ਕੇ ਬੈਠ ਗਿਆ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ ਖਾਤਰ ਸਮੁੱਚੇ ਪੰਜਾਬ ਦੀ ਖਾਤਰ ਨਾਲ ਹਰਿਆਣੇ ਦੀ ਖਾਤਰ ਨਾਲ ਹੋਰ ਵੀ ਇਸ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਖਾਤਰ ਜਿਨ੍ਹਾਂ ਦੇ ਲਗਾਤਾਰ ਹੱਕ ਮਾਰੇ ਜਾ ਰਹੇ ਜਿਨ੍ਹਾਂ ਨੂੰ ਲਗਾਤਾਰ ਖਤਮ ਕੀਤਾ ਜਾ ਰਿਹਾ ਬਹੁਤ ਕੋਸ਼ਿਸ਼ਾਂ ਵੀ ਹੋਈਆਂ ਵੀ ਤੁਸੀਂ ਉੱਠ ਖੜੋਈ ਚੱਕ ਕੇ ਵੀ ਲੈ ਗਏ ਸੀਗੇ ਪਰ ਤੁਸੀਂ ਦਬਾਅ ਬਣਾਇਆ ਸਰਕਾਰ ਨੂੰ ਛੱਣਾ ਪਿਆ ਮੈਂ ਇਨੀ ਬੇਨਤੀ ਕਰਦਾ ਵੀ ਇਸ ਇਨਸਾਨ ਦਾ ਕੋਈ ਨਿੱਜ ਨਹੀਂ ਆ ਕੋਈ ਇਹਨਾਂ ਨੇ ਚੋਣ ਨਹੀਂ ਲੜਨੀ ਕੋਈ ਇਹਨਾਂ ਨੇ ਐਮਐਲਏ ਐਮਪੀ ਨਹੀਂ ਬਣਨਾ ਕੋਈ ਸਰਪੰਚ ਨਹੀਂ ਬਣਨਾ ਕੋਈ ਹੋਰ ਨਾ ਕੋਈ ਲਾਲਚ ਨਹੀਂ ਇੱਕ ਬੰਦੇ ਨੇ ਇੱਕ ਇਨਸਾਨ ਨੇ ਆਪਣੀ ਜਾਨ ਦਾਤੇ ਲਾਤੀ ਆ ਵੀ ਹੁਣ ਇਹ ਜ਼ਿੰਦਗੀ ਜਾਊਗੀ ਤੁਹਾਡੇ ਲੇਖੇ ਆ ਬਹੁਤ ਵੱਡੀ ਗੱਲ ਹੁੰਦੀ ਆ ਅਸੀਂ ਚੁੰਡੀ ਵੱਡੀ ਨਿਸਾਰਦੇ ਬਾਈ ਚੁੰਡੀ ਵੱਡੀ ਨਿਸਾਰਦੇ ਮਾੜੀ ਮੋੜੀ ਚ ਹਟਾ ਜੇ ਅਸੀਂ ਤਾਲ ਦੇ ਨਾਲ ਸਾਡੀ ਧਾ ਨਿਕਲ ਜਾਂਦੀ ਆ ਤੇ ਇਨਸਾਨ ਅਜ 15 ਦਿਨ ਤੋਂ ਬਜਿੱਦ ਬੈਠਾ ਕਿ ਮੈਂ ਇਹ ਜ਼ਿੰਦਗੀ ਆਪਣੀ ਜੇ ਤਾਂ ਸਰਕਾਰ ਮੰਨੀ ਤੇ ਮੈਂ ਆਪਣੇ ਲੋਕਾਂ ਦੇ ਲੇਖੇ ਲਾ ਦੇ ਹੁਣ ਤੁਸੀਂ ਕੀ ਕਰਨਾ ਤੁਸੀਂ ਬੈਠੇ ਬਿਠਾਏ ਕਿਤੇ ਹੀ ਬੈਠੇ ਹੋ ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠੇ ਹੋ ਮੇਰਾ ਵੀ ਸਾਰੇ ਆ ਗੱਲ ਧਿਆਨ ਨਾਲ ਸੁਣ ਲਓ ਅਸੀਂ ਅੱਜ ਹੀ ਇੱਕ ਇੱਥੇ ਜਿਹੜਾ 7 ਵਜੇ ਦਾ ਸਮਾਂ 7 ਤੋਂ 9 ਵਜੇ ਤੱਕ ਟਵਿੱਟਰ ਦੇ ਉੱਤੇ ਐਕਸ ਦੇ ਉੱਤੇ ਅਨਸਨ ਸੇ ਅੰਦੋਲਨ ਧਿਆਨ ਨਾਲ ਸੁਣ ਲਓ ਹੈਸ਼ਟੈਗ ਹੈਗਾ ਅਨਸਨ ਸੇ ਅੰਦੋਲਨ ਜਿੱਥੇ ਕਿ ਤੇ ਵੀ ਮੇਰਾ ਵੀਰ ਬੈਠੇ ਹੋ ਉੱਥੋਂ ਹੀ ਤੁਸੀਂ ਇਹ ਟਵੀਟ ਕਰਨਾ ਹੈ ਹੈਸ਼ਟੈਗ ਲਾ ਕੇ ਅਨਸਨ ਸੇ ਅੰਦੋਲਨ ਉਹਦਾ ਨਵਾਂ ਹੈਸ਼ਟੈਗ ਦਾ ਟਵਿੱਟਰ ਦੇ ਉੱਤੇ ਐਕਸ ਦੇ ਉੱਤੇ ਆਪਣਾ ਟਵੀਟ ਕਰਨਾ ਜਾ ਕੇ ਜੇ ਤੁਸੀਂ ਬੈਠੇ ਬਿਠਾਏ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਇਸ ਅੰਦੋਲਨ ਦੀ ਹਮਾਇਤ ਕਰ ਸਕਦੇ ਆ ਸਾਡੇ ਬਾਪੂ ਜਗਜੀਤ ਸਿੰਘ ਡੱਲੇਵਾਲ ਦੀ ਹਮਾਇਤ ਕਰ ਸਕਦੇ ਆ ਵੀ ਆਪਣੀਆਂ ਆਣ ਪਾਣੀਆਂ ਨਸਲਾਂ ਦੀ ਹਮਾਇਤ ਕਰ ਸਕਦੇ ਆ ਸੋਏ ਗੱਲ ਖਾਸ ਧਿਆਨ ਨਾਲ ਸੁਣ ਲੈਣੀ ਇਹ ਅੱਜ ਹੀ 7 ਵਜੇ ਤੋਂ ਲੈ ਕੇ 9 ਵਜੇ ਤੱਕ ਦਾ ਸਮਾਂ ਹੈ ਜਿੱਥੇ ਹੁਣ ਆਪਾਂ ਬੈਠਿਆ ਇਸ ਤਰੀਕ ਹੈਗੀ ਹੈ ਕਿ 10 10 ਦਸੰਬਰ ਨੂੰ ਸਮਾਂ 7 ਵਜੇ ਤੋਂ ਲੈ ਕੇ 9 ਵਜੇ ਤੱਕ ਅਨਸੰਸ ਅੰਦੋਲਨ ਹੈਸ਼ਟੈਗ ਐਕਸ ਤੇ ਜਾ ਕੇ ਵੱਧ ਤੋਂ ਵੱਧ ਟਵੀਟ ਕਰਕੇ ਰੱਖਾ ਦਿਓ ਬਈ ਪੂਰੀ ਦੁਨੀਆ ਦੇ ਵਿੱਚ ਪਤਾ ਲੱਗੇ ਇਹ ਟ੍ਰੈਂਡ ਕਰਨਾ ਚਾਹੀਦਾ ਹੈ ਜੇ ਟਵੀਟ ਇਹ ਹਾਂ ਸਾਰੀ ਦੁਨੀਆ ਜਿਹੜਾ ਵੀ ਬੰਦਾ ਜਿਹੜਾ ਵੀ ਇਨਸਾਨ ਰੋਟੀ ਖਾਂਦਾ ਰੋਟੀ ਸਾਰੀ ਖਾਂਦੇ ਤੇ ਸੋਡੀ ਰੋਜੀ ਰੋਟੀ ਦਾ ਮਸਲਾ ਹੈ ਤੇ ਪੰਜਾਬ ਦੇ ਲੋਕੋ ਸਾਨੂੰ ਅਪੀਲ ਹੋਰ ਕਰਦੇ ਆ ਹੋ ਸਕਦਾ ਹੈ ਕਿ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਜਬਰੀ ਤੇ ਉਤਰੇ ਜੇ ਪਹਿਲਾਂ ਬਾਪੂ ਡੱਲਿਆਂ ਨੂੰ ਚੱਕ ਕੇ ਲੈ ਗਏ ਸੀਗੇ ਹੋਰ ਡੱਲਿਆਂ ਵਾਲਾ ਸਾਹਿਬ ਨੂੰ ਚੱਕ ਕੇ ਲਜਾਉਣ ਦੀਆਂ ਕੋਸ਼ਿਸ਼ਾਂ ਕਰਨ ਇਹਨਾਂ ਮੋਰਚਿਆਂ ਤੇ ਬਈ ਆਪਣੀ ਗਿਣਤੀ ਵਧਾਓ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਜਿਹੜੇ ਜੁੜੇ ਹੋਏ ਨੇ ਕਾਡਰ ਨੇ ਉਹ ਤਾਂ ਆ ਰਹੇ ਨੇ ਪਰ ਜਿਹੜੇ ਸਾਡੇ ਨੌਜਵਾਨ ਤੁਹਾਨੂੰ ਮੈਂ ਅਪੀਲ ਕਰਦਾ ਹਰ ਲੋਕਾਂ ਨੂੰ ਅਪੀਲ ਕਰਦਾ ਕਿ ਇਹ ਲੜਾਈ ਬਹੁਤ ਵੱਡੀ ਹੈ ਤੇ ਇਹ ਲੜਾਈ ਸੋਡੀ ਹੋਂਦ ਨੂੰ ਬਚਾਉਣ ਲਈ ਲੜੀ ਜਾ ਰਹੀ ਹੈ ਸੋ ਆਓ ਜੇ ਆਪਣੀ ਧਰਤੀ ਆਪਣੇ ਪਾਣੀ ਆਪਣੀਆਂ ਆਉਣ ਵਾਲੀਆਂ ਨਸਲਾਂ ਬਚਾਉਣੀਆਂ ਨੇ ਤਾਂ ਮੇਰਾ ਵੀ ਸਾਰੇ ਬੰਦੇ ਕਿਸਾਨ ਨੇ ਮਜ਼ਦੂਰ ਨੇ ਕੋਈ ਮੁਲਾਜ਼ਮਾ ਕੋਈ ਛੋਟਾ ਦੁਕਾਨਦਾਰ ਆ ਕੋਈ ਛੋਟੇ ਆੜਤਗੇ ਨੇ ਕਿ ਇਹ ਲੜਾਈ ਸਾਰਿਆਂ ਦੀ ਆ ਬਾਈ ਨੇ ਤੁਹਾਨੂੰ ਪਤਾ ਹੀ ਇਹ ਵੀ ਛੋਡੀਆਂ ਜ਼ਮੀਨਾਂ ਨੂੰ ਆਪੇ ਛੋਡੇ ਕਾਰੋਬਾਰਾਂ ਨੂੰ ਆਪ ਚੰਬੜੇ ਆ ਕਾਰਪੋਰੇਟਰ ਹੌਲੀ ਹੌਲੀ ਸਾਰਾ ਛੋਡਾ ਬਿਲਕੁਲ ਤੁਹਾਡੇ ਕੋਲੇ ਨਾ ਕੋਈ ਜ਼ਮੀਨ ਦੇਣੀ ਆ ਨਾ ਕੋਈ ਰੁਜ਼ਗਾਰ ਬਚਣਾ ਨਾ ਕੋਈ ਨੌਕਰੀਆਂ ਬਚਣੀਆਂ ਨੇ ਨਾ ਛੋਡੀਆਂ ਜਿਹੜੀਆਂ ਦੁਕਾਨਾਂ ਨੇ ਉਹ ਤੁਹਾਡੇ ਸਾਹਮਣੇ ਹੀ ਆ ਵੱਡੇ ਵੱਡੇ ਮਾਲ ਖੁੱਲ ਗਏ ਵੱਡੇ ਘਰਾਣਿਆਂ ਦੇ ਹੁਣ ਤਾਂ ਆਨਲਾਈਨ ਡਿਲੀਵਰੀ ਹੋਣ ਲੱਗੀ ਘਰਾਂ ਦੇ ਵਿੱਚ ਸਮਾਨ ਪਹੁੰਚਾਉਣ ਲੱਗੇ ਆਇਆ ਮਾ ਜਾਣਾ ਆ ਗਿਆ ਜੀ ਫਲਾਨਾ ਆ ਗਿਆ ਜੀ ਉਹਨਾਂ ਰਹੀ ਘਰਾਂ ਸਮਾਨ ਆਉਣ ਲੱਗਾ ਬਾਜ਼ਾਰ ਵੀ ਖਤਮ ਹੋ ਗੇ ਇਸ ਕਰਕੇ ਹੀ ਪਹਿਲੇ ਦਿਨ ਤੋਂ ਕਹਿੰਦੇ ਆ ਰਿਆਂ ਸਾਡੀਆਂ ਜਿੱਥੇ ਬੰਦੀਆਂ ਸਾਰੀਆਂ ਕਹਿੰਦੀਆਂ ਆ ਰਹੀਆਂ ਵੀ ਇਹ ਲੜਾਈ ਕੱਲੀ ਕਿਸਾਨਾਂ ਦੀ ਨਹੀਂ ਆ ਇਹ ਕਿਵੇਂ ਕਾਰਪੋਰੇਟ ਸਾਰਾ ਸਿਸਟਮ ਨੂੰ ਆਪਣੇ ਕਾਬੂ 'ਚ ਕਰਨਾ ਆਪਣੇ ਹੱਥ 'ਚ ਕਰਨਾ ਹੈ ਇਹ ਲੜਾਈ ਉਹ ਆਪਰਾ ਇਸ ਕਰਕੇ ਬੇਨਤੀ ਆ ਭਾਈ ਐੱਚੇ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਾਂ ਹਾਜ਼ਰੀਆਂ ਲਵਾ ਕੇ ਪਿੰਡਾਂ ਦੇ ਵਿੱਚੋਂ ਗੁਰੂ ਘਰਾਂ ਦੇ ਵਿੱਚੋਂ ਅਰਦਾਸ ਕਰੋ ਦੋ ਵੇਲੇ ਦੋਨੇ ਗੁਰੂ ਘਰਾਂ ਦੇ ਗ੍ਰੰਥ ਜੜੇ ਅਰਦਾਸ ਕਰਨ ਦੋ ਵੇਲੇ ਦਲੇਲ ਸਾਹਿਬ ਦੀ ਚੜ੍ਹਦੀ ਕਲਾ ਦੀ ਮੋਰਚੇ 'ਤੇ ਚੜ੍ਹਦੀ ਕਲਾ ਦੀ ਤੇ ਲੋਕਾਂ ਨੂੰ ਅਪੀਲ ਕਰਨ ਕਿ ਆਓ ਬਾਈ ਬਰਤ ਤੋਂ ਬਦ ਵੱਡੀ ਗਿਣਤੀ ਦੇ ਬੱਚਾ ਇੱਧਰ ਨੂੰ ਜਿਵੇਂ ਆਪਾਂ ਦਿੱਲੀ ਗਏ ਸੀ ਬਾਰੀਆਂ ਬੰਨ੍ਹ ਕੇ ਪਿੰਡਾਂ ਦੇ ਵਿੱਚੋਂ ਉਵੇਂ ਆਓ ਬਾਈ ਸੋ ਅਗਲੀ ਬਾਲ ਗੱਲ ਬਾਈ ਹਮਤੋਤ ਸਿੰਘ ਕਰਨਗੇ ਸਤਿ ਸ਼੍ਰੀ ਅਕਾਲ ਜੀ ਇੱਕ ਨਾ ਮਸ਼ਹੂਰ ਕਥਨ ਹੈ ਕਿ ਬੁਰਾਈ ਦੇ ਖਿਲਾਫ ਲੜੋ ਲੜ ਰੀ ਨੇ ਡੱਲੇ WhatsApp ਤੇ ਜੇ ਲੜ ਨਹੀਂ ਸਕਦੇ ਤਾਂ ਬੋਲੋ ਕਹੋ ਤੇ ਜੇ ਕਹਿ ਨਹੀਂ ਸਕਦੇ ਤਾਂ ਸੋਚੋ ਸੋਚਣਾ ਅਸੀਂ ਇਸ ਲਈ ਕਹਿ ਰਹੇ ਹਾਂ ਜੋ ਹੁਣੇ ਕਿਹਾ ਲਖੇ ਨੇ ਕਿ ਉਸ ਟਵਿੱਟਰ ਦੇ ਉੱਤੇ ਜਾਓ ਤੇ ਨਾਲ ਸ਼ਾਮਲ ਹੋਵੋ ਸਪੋਰਟ ਕਰੋ ਇਹਨਾਂ ਦੀ ਕਿਉਂ ਪਏ ਨੇ ਇੱਥੇ ਕੀ ਆਫਤ ਆ ਗਈ ਇਹਨਾਂ ਨੂੰ ਆਪ ਦੇ ਪੁੱਤ ਪੁੱਤਰਿਆਂ ਦੀ ਕੀ ਗੇ ਸਾਥ ਨੂੰ ਛੱਡ ਕੇ ਆ ਕੇ ਇੱਥੇ ਇੱਕ ਟਰਾਲੀ ਚ ਪਾਏ ਨੇ 15 ਦਿਨ ਕਦੇ ਇੱਕ ਦਿਨ ਖਾਣਾ ਛੱਡ ਕੇ ਵੇਖਿਓ ਜੀ ਤੁਹਾਨੂੰ ਪਤਾ ਲੱਗੂਗਾ ਅਸੀਂ ਹਮੇਸ਼ਾ ਗੱਲ ਕਰਦੇ ਆ ਕਿ ਕਿਸਾਨ ਅੰਨ ਦਤਾ ਹੈ ਲੋਕਾਂ ਦਾ ਢਿੱਡ ਭਰਦਾ ਹੈ ਤੇ ਉਹ ਕਿਸਾਨ ਆਪ 15 ਦਿਨ ਤੋਂ ਕੁਝ ਨਹੀਂ ਖਾ ਰਿਹਾਗਾ ਕਿਉਂ ਕਿਸ ਕਾਰਨ ਸਿਰਫ ਥੋਡੀਆਂ ਮੰਗਾਂ ਲਈ ਇੱਕ ਦੱਸੋ ਜੇ ਐਮਐਸਪੀ ਮਿਲ ਜੂਗੀ ਤਾਂ ਉਹ ਕੱਲੇ ਸਰਦਾਰ ਜਗਜੀਤ ਸਿੰਘ ਢੱਲੇਵਾਲ ਨੂੰ ਮਿਲੂਗੀ ਜਾ ਇਨਾਂ ਦੇ ਕਿਸਾਨੀ ਜੋ ਯੂਨੀਅਨ ਉਹਨੂੰ ਮਿਲੂਗੀ ਜਾਂ ਸਾਰੇ ਦੇਸ਼ ਦੇ ਕਿਸਾਨਾਂ ਨੂੰ ਮਿਲੂਗੀ ਸਾਰਿਆਂ ਲਈ ਹੈ ਯਾਰ ਜੇ ਕਹਿ ਰਹੇ ਨੇ ਕਿ ਮਨਰੇਗਾ ਦੇ ਵਿੱਚ ਜ਼ਿਆਦਾ 200 ਦਿਨ ਤੱਕ ਮਿਨੀਮਮ ਰੁਜ਼ਗਾਰ ਮਿਲੇ ਤਾਂ ਕੀ ਗਲਤ ਕਹਿ ਰਹੇਗੇ ਜੇ ਲਖੀਮਪੁਰ ਦੇ ਵਿੱਚ ਜਿਹੜੇ ਬੰਦਿਆਂ ਨੂੰ ਦੇਨੇ ਸੀ 10-10 ਲੱਖ ਰੁਪਇਆ ਯੂਪੀ ਸਰਕਾਰ ਨੇ ਜੀ ਉਹਦੀ ਮੰਗ ਕਰ ਰਹੇ ਨੇ ਤਾਂ ਕੀ ਗਲਤ ਕਹਿ ਰਹੇ ਨੇ ਪੁਰਾਣੇ ਅੰਦੋਲਨ ਮਿਹਲੇ ਜੋ ਹੋਇਆ ਉਹਦੀ ਮੰਗ ਕਰ ਰਹੇ ਨੇ ਸਾਰੀਆਂ ਮੰਗਾ ਕਿਤੇ ਪੜੋ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਕਿੰਨੀ ਛੈਨੂਆਂ ਗੱਲਾਂ ਤੇ ਬੈਠੇ ਨੇ ਇਹ ਤੁਹਾਡਾ ਫਰਜ਼ ਬੰਦ ਹੈ ਇਹ ਸਾਡੀ ਬੇਨਤੀ ਵੀ ਹੈ ਤੁਹਾਡੇ ਚਰਨਾਚ ਕਾਵਾਂਗੇ ਹੱਥ ਜੋੜ ਕੇ ਕਿ ਜਦੋਂ ਕੋਈ ਤੁਹਾਡੇ ਲਈ ਲੜੇ ਜਾਂ ਤੁਸੀਂ ਉਹਦੇ ਲਈ ਮਹਿਸੂਸ ਤਾਂ ਕਰ ਸਕਦੇ ਆ ਤੁਸੀਂ ਉਹਨਾਂ ਦਾ ਇੱਕ سپورਟ ਦੇ ਤੌਰ ਤੇ ਨਾਰਾ ਤਾਂ ਲਾ ਸਕਦੇ ਆ ਔਰ ਅੱਜਕਲ ਨਾਰਾ ਲਾਉਣਾ ਕਿਵੇਂ ਹੁੰਦਾ ਤੁਸੀਂ ਆਪ ਦੇ ਵੱਲੋਂ ਆਪ ਦੇ ਸੋਸ਼ਲ ਅਕਾਊਂਟਸ ਤੇ سپورਟ ਜਗਜੀਤ ਸਿੰਘ ਢੱਲੇਵਾਰ ਤਾਂ ਕਰ ਸਕਦੇ ਆ ਕਿਹਦੀ ਲੜਾਈ ਲੜ ਰਹੇ ਨੇ ਕਿਹਦੇ ਲਈ ਬੈਠੇ ਨੇ ਜੇ ਤੁਸੀਂ ਆਪ ਦੇ ਲਈ ਲੜਨ ਵਾਲਿਆਂ ਦਾ ਸਾਥ ਨਹੀਂ ਦਿਓਗੇ ਤਾਂ ਤੁਹਾਡੇ ਲਈ ਕੌਣ-ਕੌਣ ਲੜੂਗਾ ਕੌਣ ਆਊਗਾ ਤੁਹਾਡੇ ਲਈ ਫਿਰ ਤਾਂ ਲੜਨ ਵਾਲੇ ਤੁਹਾਡੇ ਲਈ ਮੁੱਕ ਜਾਣਗੇ ਤੇ ਫਿਰ ਉਹੀ ਤਾਨਾਸ਼ਾਹੀਆਂ ਦੀ ਸ਼ੁਰੂਆਤ ਹੋ ਚੁੱਕੀ ਹੈ ਜਿਹੜੀ ਅਸੀਂ ਪਹਿਲਾਂ ਵੀ ਦੇਖ ਚੁੱਕੇ ਕਿਸਾਨ ਆंदोलਨ ਦੌਰਾਨ ਦੁਨੀਆ ਦਾ ਲੋਕਤੰਤਰ ਉਦੋਂ ਤੱਕ ਜ਼ਿੰਦਾ ਹੈ ਜਦੋਂ ਲੋਕਤੰਤਰ ਦੇ ਹੱਕ 'ਚ ਦੋਹਾਈ ਦੇਣ ਵਾਲੇ ਬੰਦੇ ਬੈਠੇ ਨੇ ਇਹ ਬੈਠੇ ਰਹਿਣ ਇਹ ਤੁਹਾਡੀ ਡਿਊਟੀ ਹੈ ਬਾਅਦ 'ਚ ਨਾ ਖਾჭਕੂ ਸੁਣ ਦੇ ਕੇ ਰੋਂਦੇ ਨੇ ਉਹ ਬੰਦੇ ਯਾਰ ਬਹੁਤ ਵਧੀਆ ਇਨਸਾਨ ਸੀ ਹੁਣ ਨਹੀਂ ਬੋਟ ਸਕਦੇ ਇਨਨੂੰ ਮਜਬੂਰ ਕਰੋ ਇਹ ਤੁਸੀਂ ਚੁਣੇ ਐ ਇਹ ਉੱਤੋਂ ਨਹੀਂ ਡਿੱਗੇਗੇ ਕੁਰਸੀਆਂ ਤੇ ਬਹਿਗੇ ਨਹੀਂ ਆ ਕੇ ਇਹ ਤੁਸੀਂ ਚੁਣੇ ਐ ਔਰ ਇਹ ਵੀ ਤੁਹਾਡੇ ਲਈ ਬੈਠੇ ਨੇ ਕੋਈ ਬੰਦਾ ਜਦੋਂ ਆਪਦੇ ਲਈ ਲੜਦਾ ਨਾ ਬੜਾ ਆਸਾਨ ਹੁੰਦਾ ਜਦੋਂ ਉਹ ਲੋਕਾਂ ਲਈ ਲੜੇ ਤਾਂ ਲੋਕਾਂ ਦਾ ਵੀ ਫਰਜ਼ ਹੁੰਦਾ ਹੈ ਕਿ ਉਹਨੂੰ ਬਚਾ ਕੇ ਰੱਖੇ ਉਹ ਪ੍ਰਾਪਰਟੀ ਹੁੰਦਾ ਲੋਕਾਂ ਦੀ ਕਿਉਂਕਿ ਉਹ ਲੋਕਾਂ ਲਈ ਲੜਦਾ ਹੈ ਲੋਕਾਂ ਦੀ ਆਵਾਜ਼ ਉਠਾਉਂਦਾ ਮੈਂ ਹੁਣੇ ਹੀ ਗੱਲ ਕਰ ਰਿਹਾ ਸੀ ਇਹਨਾਂ ਨਾਲ ਮੇਰੇ ਡਲੇਵਲ ਸਾਹਿਬ ਜਦੋਂ ਸਰਕਾਰ ਹੱਠ ਧਰਮੀ ਤੇ ਉੱਤਰ ਆਵੀ ਤਾਂ ਕੀ ਕੀਤਾ ਜਾ ਸਕਦਾ ਜੋ ਕੁਝ ਤੁਸੀਂ ਸਿੱਖਿਆ ਜੋ ਕੁਝ ਲਰਨ ਕੀਤਾ ਅਸੀਂ ਬੜਾ ਕੁਝ ਸਿੱਖਣਾ ਥੋਥੋਂ ਕੁਛ ਤਾਂ ਕਰੋ ਇੱਕੋ ਜਵਾਬ ਸੀ ਇਹਨਾਂ ਦਾ ਮੈਂ ਨਹੀਂ ਕੁਛ ਕਰਨਾ ਜਾਂ ਤਾਂ ਉਹ ਅਕਾਲ ਪੁਰਖ ਕਰੂਗਾ ਜਾਂ ਭਾਈ ਫਿਰ ਜਿਨ੍ਹਾਂ ਦੇ ਹੱਥ ਚ ਹੈ ਕੁਛ ਕਰਨਾ ਉਹ ਕਰਨ ਕੌਣ ਉਹ ਸਰਕਾਰਾਂ ਨੇ ਅਕਾਲ ਪੁਰਖ ਤਾਂ ਵੇਖ ਰਿਹਾ ਸਾਰਾ ਕੁਝ ਪਰ ਸਰਕਾਰਾਂ ਨੂੰ ਵੇਖਣ ਤੁਸੀਂ ਲਾਉਣਾ ਥੋੜੀ سپورਟ ਨੇ ਲਾਉਣਾ ਨਹੀਂ ਤਾਂ ਅਸੀਂ ਇਹ ਜੋ ਕਿਸਾਨੀ ਦਾ ਹੀਰਾ ਹੈ ਸਾਡੇ ਡਿਸਟ੍ਰਿਕਟ ਦਾ ਫਰੀਦਕੋਟ ਦਾ ਥੋੜੇ ਅੰਗੇਲੀ ਕਰਕੇ ਜਾਂ ਸਰਕਾਰਾਂ ਦੀ ਹੱਥ ਧਰਮੀ ਕਰਕੇ ਰੱਬ ਨਾ ਕਰੇ ਛਲਿਆ ਜਾਊਗਾ ਇਹ ਸਾਡਾ ਸਾਰਿਆਂ ਦਾ ਫਰਜ਼ ਹੈ ਆਪਦੀਆਂ ਕੀਮਤੀ ਜਾਨਾਂ ਨੂੰ ਬਚਾ ਕੇ ਰੱਖੀਏ ਇਹ ਉਹਨਾਂ ਚੋਂ ਇੱਕ ਜਾਨ ਹੈ ਪੰਜਾਬ ਦੀ ਜਿਨ੍ਹਾਂ ਦੇ ਨਾਲ ਸਾਡੇ ਹੱਕਾਂ ਦੇ ਰਾਖੇ ਨੇ ਇਹ ਸਾਡੀ ਕਿਸਾਨੀ ਦੇ ਰਾਖੇ ਨੇ ਇਹ ਜੇ ਚਲੇ ਗਏ ਤਾਂ ਯਾਰ ਕੀ ਕਰਾਂਗੇ ਆਪਾਂ ਫਿਰ ਸੋਚਾਂਗੇ ਆ ਕੀ ਹੋ ਗਿਆ ਕਿਉਂ ਹੋ ਗਿਆ ਐ ਨਹੀਂ ਹੋਣਾ ਚਾਹੀਦਾ ਸੀ ਆਉ ਨਹੀਂ ਹੋਣਾ ਚਾਹੀਦਾ ਸੀ ਰਹਿੰਦੇ ਵਕਤ ਸਿਰ ਕੁਛ ਕਰ ਲੋ ਮਗਰ ਭੋਗਾਂ ਦੇ ਕੱਠ ਬਾਈ ਆਹੀ ਗੱਲ ਹੈ ਫਿਰ ਭੋਗ ਤੇ ਵੀ ਆਉਣ ਦਾ ਕੱਠ ਕਰਦੇ ਤੇ ਕੀ ਕਹੋਗੇ ਭੋਗਾਂ ਦੇ ਆ ਕੇ ਕੀ ਕਿਹੜੀ ਸੱਦਾ ਜਿਹੜੀ ਆ ਕਿਹੜੇ ਮੂੰਹ ਨਾਲ ਆਵਾਂਗੇ ਜੀ ਜੀ ਅੱਜ ਸਾਡੇ ਲਈ ਕੋਈ ਬੰਦਾ ਲੈਂਡ ਰਿਹਾ ਮਰ ਰਿਹਾ ਅੱਜ ਨਹੀਂ ਖੜਦੇ ਆ ਕੇ ਫਿਰ ਭੋਕਾਂ ਦੇ ਇਕੱਠ ਕਰਨ ਦਾ ਕੀ ਫਾਇਦਾ